ਸ਼੍ਰੀ ਗੁਰੂ ਨਾਭਾ ਦਾਸ ਮੰਦਰ ਕਮੇਟੀ ਅੰਮ੍ਰਿਤਸਰ ਵੱਲੋਂ ਸ਼੍ਰੀ ਸੁਰਿੰਦਰ ਕੁਮਾਰ ਸਹਿਰੀਆ ਦੀ ਪ੍ਰਧਾਨਗੀ ਹੇਠ ਇੱਕ ਮੀਟਿੰਗ ਹੋਈ, ਜਿਸ ਵਿੱਚ ਪੰਜਾਬ ਸਰਕਾਰ ਨੂੰ ਮਹਾਸਾ ਸਮਾਜ ਭਲਾਈ ਬੋਰਡ ਦਾ ਗਠਨ ਕਰਨ ਦੀ ਮੰਗ ਕਰਦਿਆਂ ਹੋਇਆਂ ਇੱਕ ਮੰਗ ਪੱਤਰ ਪੇਸ਼ ਕੀਤਾ ਗਿਆ। ਪੱਤਰ ਵਿੱਚ ਲਿਖਿਆ ਗਿਆ ਕਿ ਪੰਜਾਬ ਵਿੱਚ ਮਹਾਸਾ ਸਮਾਜ ਦੀ ਪੈਂਤੀ ਲੱਖ ਤੋਂ ਵੱਧ ਦਲਿਤ ਆਬਾਦੀ ਹੈ। ਜਿਸ ਤਰ੍ਹਾਂ ਸਰਕਾਰ ਨੇ ਪਹਿਲਾਂ ਕਈ ਹੋਰ ਭਾਈਚਾਰਿਆਂ ਲਈ ਭਲਾਈ ਬੋਰਡ ਬਣਾਏ ਹੈ, ਉਸੇ ਤਰ੍ਹਾਂ ਹੀ ਇਸ ਭਾਈਚਾਰੇ ਲਈ ਵੀ ਭਲਾਈ ਬੋਰਡ ਬਣਾਇਆ ਜਾਣਾ ਚਾਹੀਦਾ ਹੈ। ਇਸ ਮੌਕੇ ਡਾਕਟਰ ਇੰਦਰਪਾਲ ਨੂੰ ਤੀਜੀ ਵਾਰ ਐਸਸੀ ਵਿੰਗ ਜ਼ਿਲ੍ਹਾ ਮੁਖੀ ਬਣਾਉਣ ਤੇ ਆਮ ਆਦਮੀ ਪਾਰਟੀ ਵੱਲੋਂ ਸਨਮਾਨਿਤ ਵੀ ਕੀਤਾ ਗਿਆ। ਮੀਟਿੰਗ ਵਿੱਚ ਓਮ ਪ੍ਰਕਾਸ਼ ਜੀ, ਮਾਸਟਰ ਅਵਤਾਰ ਸਿੰਘ, ਅਸ਼ੋਕ ਕਾਲਾ, ਕਿਰਨ ਕੁਮਾਰ, ਰਜਿੰਦਰ ਕੁਮਾਰ, ਸਾਹਿਲ ਕੁਮਾਰ, ਬਲਵੀਰ ਚੰਦ ਸਮੇਤ ਕਈ ਹੋਰ ਵੀ ਲੋਕ ਇਸ ਮੌਕੇ ਹਾਜ਼ਰ ਸਨ।
ਗੁਰੂ ਨਾਭਾ ਦਾਸ ਮੰਦਰ ਛੋਟਾ ਹਾਜੀਪੁਰ ਵੱਲੋਂ ਮੈਨੂੰ ਮੰਦਰ 'ਚ ਸੱਦ ਕੇ, ਕਿਉਂਕਿ ਮੈਨੂੰ ਆਮ ਆਦਮੀ ਪਾਰਟੀ ਐਸਸੀ ਵਿੰਗ ਦਾ ਤੀਸਰੀ ਵਾਰ ਆਮ ਆਦਮੀ ਪਾਰਟੀ ਨੇ ਜਿਹੜਾ ਪ੍ਰਧਾਨ ਅਨਾਉਂਸ ਕੀਤਾ ਹੈ। ਮੈਂ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਅਮਨ ਅਰੋੜਾ ਜੀ, ਪ੍ਰਧਾਨ ਆਮ ਆਦਮੀ ਪਾਰਟੀ ਪੰਜਾਬ ਔਰ ਮਨੀਸ਼ ਸਿਸੋਦੀਆ ਦਾ ਜਿਹੜਾ ਧੰਨਵਾਦ ਕਰਦਾ ਕਿ ਜਿਹਨੇ ਨੇ ਮੈਨੂੰ ਤਿੰਨ ਵਾਰ ਮੁੱਖ ਆਪਣਾ ਜ਼ਿਲ੍ਹਾ ਅੰਮ੍ਰਿਤਸਰ ਦਾ ਪ੍ਰਧਾਨ ਜਿਹੜਾ ਉਹ ਬਣਾਇਆ ਹੈ। ਔਰ ਨਾਲ ਅੱਜ ਮੈਂ ਗੁਰੂ ਨਾਭਾ ਦਾਸ ਮੰਦਰ ਕਮੇਟੀ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਸੱਦ ਕੇ ਤੇ ਨਾਲ ਜਿਹੜਾ ਮੈਨੂੰ ਮੇਰਾ ਸਨਮਾਨ ਕੀਤਾ।
ਸਭ ਤੋਂ ਪਹਿਲਾਂ ਅਸੀਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਡਾਕਟਰ ਇੰਦਰਪਾਲ ਜੀ ਨੂੰ ਤੀਸਰੀ ਵਾਰ ਅ, ਜ਼ਿਲ੍ਹਾ ਅੰਮ੍ਰਿਤਸਰ ਦਾ ਪ੍ਰਧਾਨ ਬਣਾਇਆ ਵਾ। ਅੱਜ ਦੀ ਮੀਟਿੰਗ ਦਾ ਸਾਡਾ ਜਿਹੜਾ ਮੁੱਖ ਉਦੇਸ਼ ਸੀ ਕਿ ਅਸੀਂ ਸਰਕਾਰ ਨੂੰ ਇੱਕ ਮੰਗ ਪੱਤਰ ਦੇਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਹੋਰਨਾਂ ਅ, ਹੋਰਨਾਂ ਜਾਤੀਆਂ ਦੇ ਵੈਲਫੇਅਰ ਬੋਰਡ ਬਣਾਏ ਨੇ, ਸਾਡੀ ਮਹਾਸਾ ਜਾਤੀ, ਜਿਸ ਦੀ ਆਬਾਦੀ ਪੰਜਾਬ ਵਿੱਚ ਪੈਂਤੀ ਲੱਖ ਤੋਂ ਉੱਪਰ ਹੈ ਵਾ, ਉਸ ਦਾ ਵੈਲਫੇਅਰ ਬੋਰਡ ਪਹਿਲਾਂ ਕੋਈ ਨਹੀਂ ਬਣਿਆ, ਤੇ ਅਸੀਂ ਸਰਕਾਰ ਕੋਲ ਮੰਗ ਕਰਨੇ ਆ ਵੀ ਸਾਡਾ ਵੈਲਫੇਅਰ ਬੋਰਡ ਬਣਾਇਆ ਜਾਏ ਤਾਂ ਕਿ ਅਸੀਂ ਆਪਣੀ ਬਰਾਦਰੀ ਦੀਆਂ, ਆਪਣੀਆਂ ਕਮਿਊਨਿਟੀ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਉਹ ਪੰਜਾਬ ਸਰਕਾਰ ਤੱਕ ਡਾਕਟਰ ਇੰਦਰਪਾਲ ਦੇ ਦੇ ਰਾਹੀਂ ਪਹੁੰਚਾ ਸਕੀਏ।